ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਨਾਹੀ ਕਿਛ ਹਉ ਨਾਹੀ ਕਿਛ ਆਹਿ ਨ ਮੋਰਾ। ਅਉਸਰ ਲਜਾ ਰਾਖ ਲਓ ਸਦਨਾ ਜਨ ਤੋਰਾ। ਤੁਮਰੀ ਸਰਨ ਤੁਮਾਰੀ ਆਸਾ ਤੁਮ ਹੀ ਸਜਣ ਸੁਹੇਲੇ। ਰਾਖਿਓ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ। ਮਨ ਹਾਲੀ ਕਰਸਾਣੀ ਕਰਨੀ ਸਰਮ ਪਾਣੀ ਤਨ ਖੇਤ। ਨਾਮ ਵੀ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੇ ਘਰ ਪਗਠ ਦੇਖ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਇ। ਰਹਾਉ। ਹਾਣ ਹਟ ਕਰ ਆਰਜਾ, ਸਚ ਨਾਮ ਕਰ ਵਥ। ਸੁਰਤ ਸੋਚ ਕਰ ਪਾਂਡਸਾਲ, ਤਿਸ ਵਿੱਚ ਤਿਸ ਨੂੰ ਰਖ। ਵਣਜਾਰਿਆ ਸਿਉ ਵਣਜ ਕਰ ਲੈ ਲਾਹਾ ਮਨ ਹਸ। ਸੁਣ ਸਾਸਤ ਸੁਦਾਗਰੀ ਸਤ ਘੋੜੇ ਲੈ ਚੱਲ। ਖਰਚ ਬਨ ਚੰਗਿਆਈਆਂ ਮਤ ਮਨ ਜਾਣੈ ਕਲ। ਨਿਰੰਕਾਰ ਕਹਿ ਦੇ ਜਾਏ ਤਾਂ ਸੁਖ ਲਹੈ ਮਹਲ। ਲਾਏ ਚਿਤ ਕਰ ਚਾਕਰੀ ਮਨ ਨਾਮ ਕਰ ਕੰਮ। ਬਨ ਬਦੀਆਂ ਕਰ ਤਾਵਣੀ ਤਾਂ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ ਚੜੇ ਚਵਗਣ ਵਨ। ਬਨ ਬਦੀਆਂ ਕਰ ਧਾਵਣੀ ਤਾਂ ਕੋ ਆਖੈ ਧੰਨ। ਨਾਨਕ ਵੇਖੇ ਨਦਰ ਕਰ ਚੜੇ ਚਵਗਣ ਵਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਸ਼ਬਦ ਪਹਿਲੇ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੋਰਠ ਰਾਗ ਅੰਦਰ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਅੰਦਰ ਹਜ਼ੂਰ ਨੇ ਉਹਨਾਂ ਚਾਰ ਵਸੀਲਿਆਂ ਕੰਮਾਂ ਦਾ ਜ਼ਿਕਰ ਕੀਤਾ ਹੈ, ਜੋ ਸੱਚਮੁੱਚ ਹੀ ਲੁਕਾਈ ਦੇ ਧਨ ਕਮਾਉਣ ਲਈ ਅਪਣਾਏ ਸਨ। ਇਹ ਕੰਮ ਸਨ ਖੇਤੀ, ਦੁਕਾਨਦਾਰੀ, ਸੁਦਾਗਰੀ ਤੇ ਨੌਕਰੀ। ਕਿਉਂਕਿ ਵਿਸ਼ਾ ਸਤਿਗੁਰ ਨੇ ਪਹਿਲੇ ਸ਼ਬਦ ਵਿੱਚ ਰੱਖਿਆ ਹੈ, ਕਿਰਸਾਣੀ ਕਿਰਸਾਨ ਕਰੇ, ਕਿਉਂਕਿ ਸ਼ਬਦ ਦੇ ਆਰੰਭ ਵਿੱਚ ਖੇਤੀ ਦਾ ਜ਼ਿਕਰ ਆਇਆ ਹੈ। ਖੇਤੀ ਇਹ ਬਹੁਤ ਹੀ ਮੁਸ਼ਕਲ ਕੰਮ ਹੈ, ਮਿਹਨਤ ਦਾ ਕੰਮ ਹੈ, ਪਰ ਦਾਨਿਆਂ ਮਨੁੱਖਾਂ ਨੇ ਇਸ ਖੇਤੀ ਦੇ ਕੰਮ ਨੂੰ ਸਭ ਕੰਮਾਂ ਨਾਲੋਂ ਉੱਤਮ ਦੱਸਿਆ। ਉੱਤਮ ਖੇਤੀ ਮੱਧਮ ਵਪਾਰ ਨਾ ਖੇਦ ਚਾਕਰੀ ਕਿਹਾ ਹੈ। ਪਰ ਰਹਿਤਨਾਮਿਆਂ ਭਾਈ ਦੇਸਾ ਸਿੰਘ ਜੀ ਅਨੁਸਾਰ ਗੁਰਸਿੱਖ ਨੂੰ ਇਸ ਤਰ੍ਹਾਂ ਦੀ ਕਿਰਤ ਕਰਨ ਦੀ ਆਗਿਆ ਵੀ ਹੈ। ਖੇਤੀ ਵਣਜ ਵੈ ਸਿਲਪ ਬਣਾਵੈ, ਔਰ ਟਹਿਲ ਜੋ ਮਨ ਮੋ ਭਾਵੈ। ਮਹਾਰਾਜ ਕਹਿੰਦੇ ਵੀ ਖੇਤੀ ਜਿਹੜੀ ਕੰਮ ਕਰਨਾ ਇਹ ਮਨ ਦੀ ਗੱਲ ਹੈ, ਅਤੇ ਔਰ ਟਹਿਲ ਜਿਹੜੀ ਸੇਵਾ ਕਰਨੀ ਇਹ ਤਨ ਦੀ ਗੱਲ ਹੈ। ਮਹਾਰਾਜ ਗੁਰਬਾਣੀ ਅੰਦਰ ਕਹਿੰਦੇ ਨੇ, ਖੇਤੀ ਦਾ ਅਲੰਕਾਰ ਦੁਆਰਾ ਗੁਰਦੇਵ ਨੇ ਸਾਨੂੰ ਦੋ ਸ਼ਲੋਕਾਂ ਵਿੱਚ ਮਨਮੁਖ ਤੇ ਗੁਰਮੁਖ ਦੀ ਵੱਖ-ਵੱਖ ਖੇਤੀ ਦਾ ਇਸ ਤਰ੍ਹਾਂ ਉਪਦੇਸ਼ ਦਿੱਤਾ ਹੈ। ਮਹਾਰਾਜ ਕਹਿੰਦੇ, ਸ਼ਲੋਕ ਮਹੱਲਾ ਪਹਿਲਾ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਾਵਣ ਰਾਤ ਅਹਾੜ ਦੇਹੋ, ਕਾਮ ਕ੍ਰੋਧ ਦੋਇ ਖੇਤ, ਲਬ ਵਰਤ ਦਿਰੋਗ ਬੀਓ, ਹਾਲੀ ਰਾਹਕ ਹੇਤ। ਹਲ ਵਿਚਾਰ ਵਿਕਾਰ ਮਨ ਹੁਕਮੀ ਖੱਟੇ ਖਾਏ, ਨਾਨਕ ਲੇਖੇ ਮੰਗੀਐ ਔਤ ਜਨੇਦਾ ਜਾਏ। ਗੁਰੂ ਪਿਆਰੇ, ਸ਼ਲੋਕ ਅੰਦਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲਾ ਮਨੁੱਖ ਪੁਰਸ਼ ਦੀ ਖੇਤੀ ਦਾ ਜ਼ਿਕਰ ਕੀਤਾ ਹੈ। ਮਹਾਰਾਜ ਕਹਿੰਦੇ, ਸਾਵਣ ਰੂਪ ਰਾਤ ਅਤੇ ਹਾੜ ਰੂਪ ਦਿਨ ਜਿਸ ਤਰ੍ਹਾਂ ਤਪਦੇ ਹਨ, ਤਿਵੇਂ ਮਨੁੱਖ ਪੁਰਸ਼ ਦੀ ਰਾਤ ਕਾਮ ਭਰੀ ਅਤੇ ਦਿਨ ਕ੍ਰੋਧ ਭਰਿਆ, ਭਾਵ ਤਪਸ ਭਰਿਆ ਹੁੰਦਾ।
ਤੇ ਇਹ ਦੋ ਜਿਹੜੇ ਨੇ ਮਨੁੱਖ ਦੇ ਖੇਤ ਹਨ, ਜਿਸ ਵਿੱਚ ਸਾਉਣੀ ਤੇ ਹਾੜੀ ਦੀ ਸਫਲ ਪੈਦਾ ਕਰਨੀ ਹੈ। ਇਹ ਉਸ ਦੀ ਪੂੰਜੀ ਹੈ। ਲੋਭ ਰੂਪ ਵਰਤ ਹੈ ਅਤੇ ਝੂਠ ਰੂਪ ਬੀਜ ਹੈ। ਬੀਜ ਜਿਹੜਾ ਇਹ ਝੂਠ ਰੂਪ ਬੀਜੀਦਾ ਹੈ। ਮੋਹ ਰੂਪ ਹਾਲੀ ਵਿਕਾਰਾਂ ਦੀ ਵਿਚਾਰ ਹਲ ਹੈ। ਵਿਕਾਰਾਂ ਦਾ ਬਹੁਲ ਮਨਮੁਖ ਨੇ ਬਣਾਇਆ ਹੈ, ਪਰ ਲੇਖਾ ਮੰਗਣ ਤੇ ਪਤਾ ਲੱਗਦਾ ਹੈ ਕਿ ਐਸਾ ਬੀਜ ਬੀਜਣ ਵਾਲਾ ਸੰਸਾਰ ਤੋਂ ਔਂਤਰਾ ਨਿਖੱਤਾ ਕਹਿ ਕੇ ਚਲਿਆ ਜਾਂਦਾ ਹੈ, ਕਿਉਂਕਿ ਕੋਈ ਔਲਾਦ ਨਹੀਂ ਹੁੰਦੀ, ਕੋਈ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ ਹੁੰਦਾ, ਤੇ ਉਹਨੂੰ ਕੀ ਕਹਿੰਦੇ ਨੇ? ਔਤ ਜਨੇਦਾ ਚੱਲਿਆ। ਫਿਰ ਔਤ ਵੀ ਕਹਿ ਦਿੰਦੇ ਨੇ, ਬਿਨਾਂ ਔਲਾਦ ਤੋਂ, ਬਿਨਾਂ ਕੰਮ ਤੋਂ, ਬਿਨਾਂ ਪ੍ਰਮਾਤਮਾ ਦੇ ਨਾਮ ਤੋਂ ਚਲੇ ਜਾਈਏ ਤੇ ਸੰਸਾਰ ਲੋਕ ਐਸੀ ਖੇਤੀ ਮਨੁੱਖਾਂ ਵਾਲੀ ਕਰਨ ਵਿੱਚ ਲੱਗੇ ਹੋਏ ਸਨ। ਤੇ ਗੁਰਦੇਵ ਨੇ ਹੁਣ ਸਾਨੂੰ ਗੁਰਮੁਖਾਂ ਵਾਲੀ ਸੱਚੀ ਖੇਤੀ ਕਰਨੀ ਇਸ ਤਰ੍ਹਾਂ ਦੀ ਦੱਸੀ ਹੈ। ਮਹੱਲਾ ਪਹਿਲਾ। ਸਤਿਗੁਰੂ ਕਹਿੰਦੇ, ਭਉ ਭੋਏ ਪਵਿੱਤ ਪਾਣੀ, ਸਤ ਸੰਤੋਖ ਬਲੇਦ, ਹਲ ਹਲੇਮੀ ਹਾਲੀ ਚਿੱਤ, ਵਰਤ ਵਕਤ ਸੰਜੋਗ, ਨਾਉ ਬੀਜ ਬਖਸ਼ੀਸ ਬੋਹਲ, ਦੁਨੀਆ ਸਗਲ ਦਰੋਗ, ਨਾਨਕ ਨਦਰੀ ਕਰਮ ਹੋਏ, ਜਬ ਹੈ ਸਗਲ ਵਿਜੋਗ। ਪ੍ਰਭੂ ਦਾ ਨਿਰਮਲ ਭੈ ਧਰਤੀ ਜ਼ਮੀਨ ਹੈ ਤੇ ਪਵਿੱਤਰਤਾ ਸੁੱਧ ਆਚਰਣ ਪਾਣੀ ਨਾਲ ਸਿਰਜਣਾ ਕੀਤੀ ਹੈ। ਮਹਾਰਾਜ ਨੇ ਕਿਹਾ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋ ਹੋਏ। ਇਸ ਵਾਸਤੇ ਮਹਾਰਾਜ ਕਹਿੰਦੇ, ਸਤ ਸੰਤੋਖ ਦੇ ਬਲਦ ਕੀਤੇ ਹਨ, ਨਿਮਰਤਾ ਰੂਪੀ ਹਲ ਹੈ ਤੇ ਚਿੱਤ ਰੂਪੀ ਹਾਲੀ, ਇਹ ਚਿੰਤਨ ਰੂਪ ਵਰਤ ਹੈ। ਪ੍ਰਭੂ ਮਿਲਾਪ ਦਾ ਸਮਾਂ ਰੁੱਤ ਹੈ। ਨਾਮ ਵੀ ਤੇ ਹਾਲੇ ਹਰੀ ਦੀ ਬਖਸ਼ੀਸ਼ ਬੋਲ ਹੈ। ਸੰਸਾਰ ਨੂੰ ਨਾਸਵੰਤ ਜਾਣਨਾ ਤੇ ਉਸ ਦੀ ਕਿਰਪਾ ਨਾਲ ਸਭ ਵਿਛੋੜੇ ਦੂਰ ਹੁੰਦੇ ਹਨ। ਇਸੇ ਤਰ੍ਹਾਂ ਇਹ ਸ਼ਬਦ ਮਨ ਹਾਲੀ ਕਰਸਾਣੀ ਕਰਨੀ, ਸਰਮ ਪਾਣੀ ਤਨ ਖੇਤ ਅੰਦਰ ਖੇਤੀ ਦੇ ਅਲੰਕਾਰ ਦੁਆਰਾ ਆਰੰਭ ਵਿੱਚ ਉਪਦੇਸ਼ ਦਿੱਤਾ ਹੈ ਕਿ ਕਰਸਾਣੀ ਕਰਨੀ, ਖੇਤ ਦੇ ਵਿੱਚ ਬੀਜ ਪਾਉਣਾ, ਉਹਨੂੰ ਪਾਣੀ ਲਾਉਣਾ। ਤੇ ਮਹਾਰਾਜ ਕਹਿੰਦੇ ਐਸੇ ਤਰ੍ਹਾਂ ਹੀ ਤੇਰਾ ਹਿਰਦਾ ਰੂਪੀ ਜਿਹੜਾ ਖੇਤੀ ਹੈ, ਇਹਦੇ ਵਿੱਚ ਬੀਜ ਬੀਜ ਤੇ ਫਿਰ ਤੈਨੂੰ ਪਤਾ ਲੱਗੇਗਾ ਕਰਸਾਣੀ ਕੀ ਹੁੰਦੀ ਹੈ।
ਗੁਰੂ ਨਾਨਕ ਦੇਵ ਜੀ ਨੇ ਖੇਤੀ ਆਪ ਕੀਤੀ ਹੈ ਭਾਈ, ਤੇ ਉਹਨਾਂ ਨੇ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਜੀਵਾਂ ਨੂੰ ਧਰਮ ਦੀ ਕਿਰਤ ਕਰਨ ਦੀ ਜਾਚ ਸਿਖਲਾਉਣ ਲਈ ਆਪ ਕਰਤਾਰਪੁਰ ਸਾਹਿਬ ਵਿਖੇ ਖੇਤੀ ਦਾ ਕੰਮ ਕੀਤਾ ਸੀ ਤੇ ਹਜ਼ੂਰ ਨੇ ਆਪ ਗੁਰਸਿੱਖਾਂ ਨੂੰ ਨਾਲ ਲਗਾ ਕੇ ਖੇਤੀ ਕੀਤੀ ਹੈ। ਵਾਲ ਹਲ ਵਾਹੁਣ ਦਾ, ਬੀਜਣ ਦਾ ਕੰਮ ਅਤੇ ਖੂਹ ਤੋਂ ਪਾਣੀ ਦੇਣਾ, ਫਸਲ ਨੂੰ ਫਿਰ ਸਮੇਂ ਅਨੁਸਾਰ ਫਸਲ ਦੀ ਸੰਭਾਲ ਕਰਨੀ, ਸਤਿਗੁਰੂ ਜੀ ਆਪਣੀ ਨਿਗਰਾਨੀ ਵਿੱਚ ਸਾਰਾ ਕੰਮ ਆਪ ਗੁਰਸਿੱਖਾਂ ਪਾਸੋਂ ਕਰਵਾਉਂਦੇ ਸਨ। ਭਾਈ ਲਹਿਣਾ ਗੁਰੂ ਅੰਗਦ ਦੇਵ ਜੀ ਜਿਸ ਸਮੇਂ ਖਡੂਰ ਸਾਹਿਬ ਤੋਂ ਚੱਲ ਕੇ ਸਿਰ ਉੱਪਰ ਲੂਣ ਦਾ ਭਾਰ ਲੈ ਕੇ ਕਰਤਾਰਪੁਰ ਸਾਹਿਬ ਵਿਖੇ ਦੂਸਰੀ ਵਾਰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਗਏ ਸਨ, ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਝੋਨੇ ਦੇ ਖੇਤ ਵਿੱਚੋਂ ਨਦੀਨ ਕਢਾ ਰਹੇ ਸਨ। ਲੂਣ ਦਾ ਭਾਰ ਮਾਤਾ ਜੀ ਪਾਸ ਰੱਖ ਕੇ ਘਰੇ ਜਾ ਕੇ ਆਪ ਭਾਈ ਲਹਿਣਾ ਗੁਰੂ ਅੰਗਦ ਦੇਵ ਜੀ ਦੇ ਖੇਤ ਨੂੰ ਗੁਰੂ ਨਾਨਕ ਦੇਵ ਜੀ ਪਾਸ ਚਲੇ ਗਏ ਤੇ ਮਹਾਰਾਜ ਕਹਿੰਦੇ ਨੇ, ਸੁਣ ਕੇ ਬਚਨ ਲਵਣ ਕੋ ਭਾਰਾ, ਰਖਵਾਇਓ ਨਿਜ ਸਦਨ ਮਝਾਰਾ, ਕਹਿਓ ਕਿਰਦਾਰ ਧਾਨ ਕੋ ਜਿਹਵਾ, ਕਰ ਵਾਵੈ ਕਿਰਤ ਬੈਠੈ ਤਿਹੀਵਾ। ਮਹਾਰਾਜ ਕਹਿੰਦੇ ਖੇਤ ਪਹੁੰਚ ਕੇ ਗੁਰਦੇਵ ਦੇ ਦਰਸ਼ਨ ਕੀਤੇ ਅਤੇ ਚਰਨਾਂ ਤੇ ਮਸਤਕ ਟੇਕਿਆ ਤੇ ਸਾਰੇ ਗੁਰਸਿੱਖ ਝੋਨੇ ਵਿੱਚ ਕੰਮ ਕਰਦੇ ਵੇਖੇ। ਭਾਈ ਲਹਿਣਾ ਗੁਰੂ ਅੰਗਦ ਦੇਵ ਜੀ ਨੇ ਬੇਨਤੀ ਕੀਤੀ, ਜੀ ਹਜ਼ੂਰ, ਕਿਰਪਾ ਕਰਕੇ ਮੈਨੂੰ ਵੀ ਇੱਕ ਰੰਬੀ ਦੇ ਦਿਓ ਤਾਂ ਕਿ ਮੇਰੀ ਵੀ ਦੇਹੀ ਸਫਲੀ ਹੋ ਜਾਵੇ, ਮੈਂ ਵੀ ਆਪ ਜੀ ਦੇ ਸੇਵਕਾਂ ਨਾਲ ਮਿਲ ਕੇ ਖੇਤੀ ਦਾ ਕੰਮ ਕਰਾਂ। ਇਸ ਤਰ੍ਹਾਂ ਕਹਿ ਕੇ ਰੰਬੀ ਨਾਲ ਝੋਨੇ ਵਿੱਚੋਂ ਨਦੀਨ ਕੱਢਣ ਲੱਗ ਪਏ ਤੇ ਸਭ ਸੇਵਕ ਤਹਿ ਕਿਰਤ ਕੋ ਕਰਹੀ ਧਾਨ ਵਿਖੈ ਤ੍ਰੈ ਤ੍ਰਿਨ ਨਿਰਕਰਹੀ। ਤਿਨਹਿ ਬਬੋਲ ਕਤ ਬੋਲਿਓ ਬੈਠਾ, ਇਕ ਰੰਬੀ ਮੁਝ ਦੇਹੁ ਗੁਣ ਐਨਾ। ਦਾਸਨ ਸਾਥ ਕਰੋ ਕਿਰਤ ਏਹੀ, ਸਫਲੀ ਹਵੈ ਹੈ ਸਗਰੀ ਦੇਹੀ। ਅੰਸ ਕਹਿ ਲਗਿਓ ਕਾਰਨ ਨਿਧਾਈ, ਕਰਤ ਹੁਤੇ ਸੇਵਕ ਜੇ ਥਾਈ। ਤੇ ਗੁਰੂ ਪਿਆਰਿਓ ਕਹਿੰਦੇ ਥੋੜਾ ਸਮਾਂ ਗੋਡੀ ਕੀਤੀ, ਝੋਨੇ ਵਿੱਚੋਂ ਨਦੀਨ ਕੱਢ ਕੱਖ ਕੱਢ ਦਿੱਤੇ ਤੇ ਗੁਰਦੇਵ ਨੇ ਕਹਿੰਦੇ ਗਿੱਲੇ ਗਿੱਲੇ ਨੁੱਚੜਦੇ ਪਾਣੀ ਗਾਰੇ ਸਮੇਤ ਇੱਕ ਬੋਝ ਭਾਰੀ ਕੱਖਾਂ ਦੀ ਸਿਰ ਉੱਪਰ ਚੁਕਾ ਦਿੱਤੀ। ਕਿਹਾ, ਪੁਰਖਾ, ਪਸ਼ੂਆਂ ਮੱਝਾਂ ਆਦਿ ਵਾਸਤੇ ਧਰਮਸ਼ਾਲਾ ਲੈ ਜਾ। ਉਸ ਪੰਡ ਨੂੰ ਜਿਸ ਵੇਲੇ ਧਰਮਸ਼ਾਲਾ ਵਿਖੇ ਲਿਆ ਕੇ ਲਾਇਆ ਤਾਂ ਆਪ ਦੇ ਕੱਪੜੇ ਵੇਖ ਕੇ ਮਾਤਾ ਸੁਲੱਖਣੀ ਨੇ ਗੁਰੂ ਜੀ ਨੂੰ ਕਿਹਾ ਕਿ ਇਹਨਾਂ ਦੇ ਕੱਪੜੇ ਗਾਰੇ ਨਾਲ ਲਬੇੜ ਦਿੱਤੇ ਹਨ, ਤੁਸੀਂ ਆਏ ਗਏ ਦਾ ਤਾਂ ਧਿਆਨ ਰੱਖ ਲਿਆ ਕਰੋ, ਇਹਨਾਂ ਦੇ ਚਿੱਟੇ ਕੱਪੜੇ ਸਾਰੇ ਤੁਸੀਂ ਖਰਾਬ ਕਰ ਦਿੱਤੇ ਨੇ। ਮਹਾਰਾਜ ਜੀ ਨੇ ਸਾਡੇ ਮਾਤਾ ਸੁਲੱਖਣੀ ਜੀ ਨੂੰ ਦੱਸਿਆ, ਕਿਹਾ ਕਿ ਇਹ ਘਾਹ ਦੀ ਪੰਡ ਨਹੀਂ ਸੀ, ਦੀਨ ਦੁਨੀਆ ਦਾ ਛਤਰ ਸਿਰ ਉੱਪਰ ਰੱਖਿਆ ਹੈ, ਇਹ ਗਾਰਾ ਨਹੀਂ, ਤੁਸੀਂ ਸੁੰਘ ਕੇ ਵੇਖ ਲਓ, ਇਹਦੇ ਵਿੱਚੋਂ ਕੇਸਰ ਦੀ ਖੁਸ਼ਬੂ ਆਵੇਗੀ ਤੇ ਇਹ ਕੇਸਰ ਹੈ, ਵੱਡਾ ਭਗਵਾਨ ਪੁਰਖ ਹੈ ਇਹ, ਜਿਨ੍ਹਾਂ ਨੂੰ ਅਸੀਂ ਪੰਡ ਚੁਕਾਈ, ਦੀਨ ਦੁਨੀਆ ਦਾ ਛਤਰ ਇਹਦੇ ਸਿਰ ਤੇ ਰੱਖਿਆ। ਤੇ ਸਤਿਗੁਰ ਕਹਿੰਦੇ ਨੇ, ਮੈਂ ਦੀਨ ਦੁਨੀਆ ਛਤਰ ਸਿਰ ਧਾਰਾ, ਵਸ ਕੀਚ ਜਲ ਨਹੀਂ ਕੇਸਰ ਸਿਰ ਡਾਰਾ। ਇਹ ਲੈਣਾ ਮੈਂ ਇਸਕੋ ਦੇਣਾ, ਕਹੋ ਸੰਤ ਮਿਥਿਆ ਨਹੀਂ ਬੈਣਾ। ਇਨਕੀ ਮੋਸੋ ਹੈ ਵਿਦ ਬਣੀ, ਮੇਰੇ ਰਾਜ ਕੋ ਆਇਓ ਧਣੀ। ਤੇ ਗੁਰੂ ਪਿਆਰਿਓ ਕਹਿਣ ਲੱਗੇ, ਇਹਨੇ ਮੰਗਣਾ ਸਾਡੇ, ਇਹਦਾ ਲੈਣ ਵਾਸਤੇ ਆਇਆ ਸੀ, ਦੇਣਾ ਇਹ ਲੈਣਾ। ਤੇ ਗੁਰੂ ਪਿਆਰਿਓ, ਇਹੋ ਜਿਹੀਆਂ ਕਿਰਪਾ ਭਾਈ ਲਹਿਣੇ ਤੇ ਹੋਈ ਤੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਕਿਉਂਕਿ ਮਾਤਾ ਸੁਲੱਖਣੀ ਨੂੰ ਕਹਿ ਦਿੱਤਾ ਕਿ ਇਹ ਬਹੁਤ ਵੱਡਾ ਧਣੀ ਸਾਡੇ ਘਰੇ ਆਇਆ ਹੈ, ਇਹ ਮੇਰੇ ਰਾਜਪਾਟ ਨੂੰ ਸੰਭਾਲਣ ਵਾਲਾ ਹੈ ਤੇ ਮੇਰੀ ਗੁਰਗੱਦੀ ਤੇ ਜਿਹੜਾ ਇਹ ਬੈਠੇਗਾ ਦੂਸਰਾ ਗੁਰੂ ਹੋਵੇਗਾ। ਸਤਿਗੁਰ ਦੀ ਐਸੀ ਕਿਰਪਾ ਹੋਈ, ਕਹਿੰਦੇ ਉਹ ਜਿਹੜੀ ਪੰਡ ਜਿਹੜੀ ਸਿਰ ਤੇ ਚੁਕਾਈ ਸੀ ਕੇਸਰ ਦਾ ਛਿੱਟੇ ਪਏ ਤੇ ਮਾਤਾ ਸੁਲੱਖਣੀ ਨੇ ਮਨ ਦੇ ਵਿੱਚ ਘਿਰਨਾ ਕੀਤੀ, ਕਹਿੰਦੇ ਹੈ ਤੇ ਗਾਰਾ ਗਿੱਲਾ ਉਵੇਂ ਝੋਨੇ ਦੇ ਵਿੱਚੋਂ ਨਿਕਲਦਾ ਤੁਰਿਆ ਆਉਂਦਾ, ਚੌਂਦਾ ਆਉਂਦਾ, ਪਰ ਇਹ ਕਹਿੰਦੇ ਕੇਸਰ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਭਲੀਏ ਲੋਕੇ, ਕਹਿੰਦੇ ਇਹਦੇ ਕੱਪੜੇ ਜਿਹੜੇ ਨੇ ਤੁਸੀਂ ਸਾਫ਼ ਕਰ ਦਿਓ। ਹੁਣ ਕੱਪੜੇ ਸਾਫ਼ ਕਰਨ ਲੱਗੇ ਗੁਰੂ ਪਿਆਰਿਓ, ਕਹਿੰਦੇ ਜਦੋਂ ਉਹ ਵੇਖਿਆ ਜਿਹੜੇ ਕੱਪੜਿਆਂ ਨੂੰ ਗਾਰਾ ਲੱਗਿਆ ਦੱਸਦੇ ਸੀ ਨਾ, ਤੇ ਉਹਦੇ ਵਿੱਚੋਂ ਖੁਸ਼ਬੂ ਜਿਹੜੀ ਕੇਸਰ ਦੀ ਆ ਰਹੀ ਸੀ। ਇਹ ਧੰਨ ਗੁਰੂ ਨਾਨਕ ਨਿਰੰਕਾਰ ਮਹਾਰਾਜ ਆਪ ਚੋਜ ਵਰਤਾਉਂਦੇ ਸਨ।
ਤੇ ਇਸ ਵਾਸਤੇ ਮਹਾਰਾਜ ਕਹਿੰਦੇ, ਕਾਲੂ ਬਾਬਾ ਜੋ ਕਹੈ ਤੁਮ ਬਿਨ ਧੰਦੇ ਚਿੰਤਾ ਮੋਹ ਰਹੈ। ਹੁਣ ਕਾਲੂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਧਾਰਨ ਆਦਮੀ ਸਮਝ ਕੇ ਕਹਿ ਦਿੱਤਾ, ਕਹਿੰਦੇ ਭਲਿਆ ਲੋਕਾ ਤੂੰ ਖੇਤੀ ਨਹੀਂ ਕਰ ਸਕਦਾ, ਕੋਈ ਦੁਕਾਨਦਾਰੀ ਕਰ ਲੈ, ਕੋਈ ਵਣਜ ਦਾ ਸੌਦਾ ਕਰ ਲੈ, ਜਿਹਦੇ ਨਾਲ ਆਪਣਾ ਪਰਿਵਾਰ ਘਰ ਸੁਖੀ ਰਵੇ। ਤੇ ਗੁਰੂ ਪਿਆਰਿਓ, ਉੱਥੇ ਫਿਰ ਮਹਾਰਾਜ ਪਿਓ ਪੁੱਤ ਦੋਨੇ ਵਿਚਾਰਾਂ ਕਰਦੇ ਨੇ, ਵਾਰਤਾਲਾਪ ਹੋਈ ਹੈ ਤੇ ਕਹਿਣ ਲੱਗੇ, ਕੱਲੂ ਬਾਬਾ ਸੋ ਕਹੈ ਤੁਮ ਬਿਨ ਧੰਦੈ ਚਿੰਤਾ ਮੈਂ ਮੋਹ ਰਹੈ, ਤਾਤੈ ਸੂਤ ਜੁਦਾ ਖੇਤੀ ਨਿਜ ਕੀਜੈ, ਦੇਖ ਲਾਭ ਸੁਖ ਸਾਤ ਭਤੀਜੈ। ਸੁਣੋ ਪਿਤਾ ਹਮ ਖੇਤੀ ਕਰੀ, ਬਾਰਹਾਂ ਮਾਸ ਹਰੀ ਫਲ ਭਰੀ, ਭੋਗੇ ਸਦਾ ਭਾਈ ਸੁਤ ਮੀਤਾ, ਸਭ ਕੋ ਵਰਸਾਏ ਰਖੋ ਦ੍ਰਿੜ ਚੀਤਾ। ਕਹਿੰਦੇ ਉਸ ਪਰਮਾਤਮਾ ਦੇ ਦ੍ਰਿੜ ਸਿਮਰਨ ਕਰਦਿਆਂ ਉਹਦਾ ਚਿੱਤ ਜਿਹੜਾ ਉਹਦੇ ਚਰਨਾਂ 'ਚ ਜੋੜੀ ਰੱਖੀਏ। ਤੇ ਇਸ ਵਾਸਤੇ ਫਿਰ ਕਹਿਣ ਲੱਗੇ, ਕਹੋ ਕਹਾਂ ਖੇਤੀ ਕਰੀ। ਭਾਈ ਕਾਲੂ ਜੀ ਕਹਿਣ ਲੱਗੇ, ਤੂੰ ਵਿਖਾ ਤਾਂ ਸਹੀ, ਕਿਉਂਕਿ ਆਮ ਕਹਾਵਤ ਆਪਾਂ ਕੋਈ ਕੰਮ ਕਰਨ ਵਾਲੇ ਨੂੰ ਕਹੀਦਾ ਦੱਸ ਕਿੱਥੇ ਕਰਿਆ ਕੰਮ, ਕੀਤਾ ਨਾ ਹੋਵੇ ਤੇ ਕਹਿ ਦਈਦਾ ਕਿਹੜਾ ਕੰਮ ਕਰਕੇ ਆਇਆ ਦੱਸ। ਹੁਣ ਕਾਲੂ ਜੀ ਕਹਿਣ ਲੱਗੇ, ਕਹੋ ਕਹਾਂ ਖੇਤੀ ਕਰੀ, ਦੇਖੀ ਸੁਣੀ ਨਾ ਕਾਏ, ਐਸੀ ਬਾਤਾਂ ਕਿਆ ਕਰੋ ਸੁਣਤ ਜੀਉ ਦੁੱਖ ਪਾਏ। ਕਹਿੰਦੇ ਇਹੋ ਜਿਹੀਆਂ ਗੱਲਾਂ ਤੇਰੀਆਂ ਸੁਣ ਕੇ ਮਨ ਦੁਖੀ ਹੁੰਦਾ, ਕੰਮ ਤੂੰ ਕਰਦਾ ਨਹੀਂ ਤੇ ਨਕਾਟੂ ਹੈ, ਨਕਾਰਾ ਹੈ। ਇਹੋ ਜਿਹੇ ਬੋਲ ਕਾਲੂ ਪਾਤਸ਼ਾਹ ਜਿੰਨੇ ਨੇ ਕਾਰੂ ਨੇ ਬੋਲੇ, ਜਿਹੜੇ ਪਿਤਾ ਸੀ ਗੁਰੂ ਨਾਨਕ ਦੇਵ ਦੇ ਕਲਿਆਣ ਦਾਸ। ਤੇ ਗੁਰੂ ਪਿਆਰਿਓ, ਹੇ ਸੁਤ ਕਰੋ ਨਾ ਬੋਰੀ ਬਾਤ। ਸੁਤ ਕਹਿੰਦੇ ਨੇ ਪੁੱਤਰ ਨੂੰ, ਸੁਤ ਕਹਿੰਦੇ ਨੇ ਪੁੱਤਰ ਨੂੰ, ਕਹਿੰਦੇ ਹੇ ਸੁਤ ਕਰੋ ਨਾ ਬੋਰੀ ਬਾਤ, ਕਹਿੰਦੇ ਕਮਲਿਆਂ ਵਾਲੀਆਂ ਗੱਲਾਂ ਕਰੀ ਜਾਂਦੇ। ਨਾ ਤਾਂ ਤੂੰ ਕੋਈ ਕੰਮ ਕਰਦਾ ਹੈ, ਜੇ ਖੇਤੀ ਬੀਜਣ ਭੇਜ ਦਈਦਾ ਤਾਂ ਨਹੀਂ ਕੰਮ ਹੁੰਦਾ, ਜੇ ਮੱਝਾਂ ਚਾਰਨ ਭੇਜ ਦਿੱਤੀਆਂ ਤੇ ਤਾਂ ਤੂੰ ਉਹ ਖੇਤੀ ਦੇ ਵਿੱਚ ਹਰਿਆ ਭਰੀਆਂ ਨੂੰ ਉਜਾੜ ਦਿੰਦਾ, ਆਪ ਸੌਂ ਜਾਂਦਾ। ਦੁਕਾਨਦਾਰੀ ਮੋਦੀਖਾਨਾ ਕਰਾਇਆ ਤੇ ਕਹਿੰਦੇ ਉਹ ਵੀ ਤੂੰ ਲੁਟਾਈ ਜਾਂਦਾ, ਤੇਰਾਂ ਤੇਰਾਂ ਹੀ ਬੋਲੀ ਜਾਂਦਾ, ਚੌਦਵਾਂ ਸ਼ਬਦ ਨਹੀਂ ਆਉਂਦਾ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦੇ ਬੋਰੀਆਂ ਬੋਰਿਆਂ ਵਾਲੇ ਕੰਮ ਕਮਲਿਆਂ ਵਾਲੇ ਨਾ ਕਰ।
ਹੇ ਸੁਤ ਕਰੋ ਨਾ ਬੋਰੀ ਬਾਤ, ਸੁਣ ਮੇਰੋ ਮਨ ਤਨ ਸੁਖ ਜਾਤ। ਖੇਤੀ ਤੁਮਰੀ ਕਹੂੰ ਦਿਸਤ ਨਾਹੀ, ਦੀਜੇ ਦਿਖਾਈ ਤਬ ਮਨ ਪਤਿਆਈ। ਕਹਿੰਦੇ ਫਿਰ ਮਨ ਨੂੰ ਸ਼ਾਂਤੀ ਆ ਜਾਵੇਗੀ ਜੇ ਤੂੰ ਕਿਤੇ ਖੇਤੀ ਕੀਤੀ ਹੈ, ਬੀਜ ਬੀਜਿਆ ਤਾਂ ਵਿਖਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਤਾਂ ਬਾਬੇ ਮੁਖਾਰ ਬਿੰਦ ਤੋਂ ਸ਼ਬਦ ਉਚਾਰਨ ਕੀਤਾ। ਕਹਿੰਦੇ ਐ ਸ਼ਬਦ ਵਿੱਚ ਪਿਤਾ ਵੱਲੋਂ ਚਾਰ ਕੀਤੀਆਂ ਦੀ ਪ੍ਰੇਰਨਾ ਹੋਈ ਤੇ ਗੁਰਦੇਵ ਨੇ ਉੱਤਰ ਵਿੱਚ ਆਪਣੇ ਪਦਾਰਥ ਆਦਰਸ਼ ਨੂੰ ਵਰਤਨ ਕੀਤਾ ਤੇ ਪਿਤਾ ਜੀ ਨੇ ਨਾਲ ਗੱਲਬਾਤ ਆਮ ਵਾਰਤਾਲਾਪ ਵਾਂਗੂ ਹੋਈ। ਉਸ ਗੱਲਬਾਤ ਨੂੰ ਗੁਰੂ ਜੀ ਦੇ ਫੇਰ ਸਰਬਕਾਲ ਉਪਦੇਸ਼ ਤੇ ਸਰਬ ਪ੍ਰਤੀ ਉਪਦੇਸ਼ ਹੋ ਜਾਣ ਦੇ ਆਸੇ ਨਾਲ ਸੋਰਠ ਰਾਗ ਅੰਦਰ ਧੁਰ ਕੀ ਬਾਣੀ ਆਈ ਦੇ ਰੂਪ ਵਿੱਚ ਇਹ ਸ਼ਬਦ ਉਹਨਾਂ ਨੇ ਉਚਾਰਨ ਕੀਤੇ। ਕਿਆ ਹੈ? ਕਹਿੰਦੇ ਮਨ ਹਾਲੀ ਕਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾ ਵੀ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ ਸੇ ਘਰ ਭਗੱਠ ਦੇਖ, ਬਾਬਾ ਮਾਇਆ ਸਾਥ ਨਾ ਹੋਈ। ਇਨ ਮਾਇਆ ਜਗ ਮੋਹਿਆ ਵਿਰਲਾ ਬੁਝੈ ਕੋਈ। ਤੇ ਗੁਰੂ ਪਿਆਰਿਓ, ਗੁਰੂ ਮਹਾਰਾਜ ਕਹਿਣ ਲੱਗੇ, ਹਾਲੀ ਜਿਹੜਾ ਹੁੰਦਾ ਹਲ ਵਾਹੁਣ ਵਾਲਾ, ਕਿਰਸਾਨੀ ਖੇਤੀ ਦਾ ਕੰਮ ਕਰਨ ਵਾਲਾ, ਤੇ ਭਗਤ ਜਿਹੜਾ ਹੁੰਦਾ ਇਹ ਭਗਤੀ ਕਰਨ ਵਾਲਾ। ਤੇ ਮਹਾਰਾਜ ਕਹਿੰਦੇ ਭਗਤੀ ਰੂਪ ਖੇਤੀ ਸਰਮ ਲੱਜਿਆ ਕਰਨੀ, ਮਾੜੇ ਕਰਮਾਂ ਵੱਲੋਂ ਇਹ ਪਾਣੀ ਦੇਣਾ। ਤਨ ਖੇਤ ਸਰੀਰ ਨੂੰ ਖੇਤ ਕਰ, ਨਾਮ ਬੀਜ ਨਾਮ ਰੂਪ ਵਿੱਚ ਬੀਜਣਾ। ਸੰਤੋਖ ਸੁਹਾਗਾ, ਜਿਹੜਾ ਆਪਾਂ ਲੱਕੜੀ ਦਾ ਭਾਰੀ ਟੁਕੜਾ ਲੈ ਕੇ ਤੈਨੂੰ ਸੁਹਾਗਾ ਬਣਾ ਲੈਂਦੇ, ਵਾਏ ਹੋਏ ਖੇਤਾਂ ਦੇ ਉੱਤੇ ਜਦੋਂ ਬੀਜਦੇ ਐਨ ਪੱਧਰ ਕਰ ਦਿੰਦਾ। ਤੇ ਗੁਰੂ ਪਿਆਰਿਓ, ਮਹਾਰਾਜ ਨੇ ਸਾਨੂੰ ਕਹਿੰਦੇ ਜਿਹੜੇ ਸਰੀਰ ਦਾ ਬੀਜ ਬੀਜਣਾ, ਇਹਦੇ ਵਿੱਚ ਬਹੁਤ ਸਾਰਾ ਬੀਜ ਬੀਜਿਆ ਜਾ ਸਕਦਾ। ਕਾਹਦਾ? ਨਾਮ ਦਾ, ਸਿਮਰਨ ਦਾ, ਬੰਦਗੀ ਦਾ। ਤੇ ਗੁਰੂ ਪਿਆਰਿਓ, ਇਹ ਪਰਲੋਕ ਦਰਗਾਹ ਵਿੱਚ ਨਾਲ ਜਾਣ ਵਾਲੀ ਵਸਤੂ ਕਮਾਉਣੀ ਹੈ। ਤਾਂ ਇਸੇ ਤਰ੍ਹਾਂ ਕਰ ਮਨ ਨੂੰ ਹਲ ਵਾਹੁਣ ਵਾਲਾ ਹਾਲੀ ਬਣਾ, ਸਰੀਰ ਖੇਤ ਨੂੰ ਸਰਮ ਲੱਜਿਆ ਧਾਰਨ ਰੂਪ ਪਾਣੀ, ਤੇ ਅੱਗੇ ਭਗਤੀ ਰੂਪ ਖੇਤੀ ਕਰ। ਬੀਜ ਨਾਮ ਦਾ ਪਾ ਕੇ ਸੁਹਾਗਾ ਸੰਤੋਖ ਦਾ ਫੇਰ। ਸਾਦਗੀ ਦਾ ਪਹਿਰਾਵਾ ਹਾਲੀਆਂ ਵਾਲਾ ਵੇਸ ਬਣਾ। ਤੇਰੇ ਪ੍ਰੇਮ ਤੇ ਈਸ਼ਵਰ ਦੀਆਂ ਮਿਹਰਾਂ ਨਾਲ ਇਹ ਬੀਜ ਜੰਮੇਗਾ ਤੇ ਉਹ ਘਰ ਜਿਹੜਾ ਘਰਾਂ ਵਿੱਚ ਇਹ ਫਸਲ ਜਾਵੇਗੀ। ਮਾਇਆ ਤੂੰ ਵੇਖ ਉਹ ਹਿਰਦੇ ਨਾਮ ਧਨ ਨਾਲ ਧਨਾਢ ਹੋ ਗਏ ਹਨ। ਹੇ ਭਾਈ, ਜੀਵ ਦੇ ਅੰਤ ਸਮੇਂ ਮਾਇਆ ਨਾਲ ਨਹੀਂ ਜਾਂਦੀ, ਫੇਰ ਵੀ ਇਹ ਮਾਇਆ ਦੇ ਸਾਰੇ ਸੰਸਾਰ ਨੂੰ ਮੋਹਿਆ ਠੱਗਿਆ ਹੋਇਆ, ਭਰਮਾਇਆ ਹੋਇਆ, ਪਰ ਇਸ ਤੱਤ ਨੂੰ ਕੋਈ ਵਿਰਲਾ ਮਨੁੱਖ ਹੀ ਸਮਝਦਾ ਹੈ। ਹੇ ਭਾਈ, ਜੇ ਤੂੰ ਦੁਕਾਨਦਾਰੀ ਦਾ ਕੰਮ ਕਰਨਾ ਤਾਂ ਇਸ ਤਰ੍ਹਾਂ ਕਰ, ਨਿਤ ਉਮਰ ਜੋ ਹਾਨ ਨਾਸ ਹੁੰਦੀ ਹੈ, ਭਾਵ ਘਟਦੀ ਰਹੀ ਹੈ, ਨਿਸ਼ਚਿਤ ਕਰਨੀ ਇਹ ਦੁਕਾਨ ਬਣਾ, ਸੱਚ ਨਾਮ ਜਪਣ ਰੂਪ ਸੌਦਾ ਇਸ ਦੁਕਾਨ ਵਿੱਚ ਪਾ, ਸੁਰਤ ਦੇ ਵਿਚਾਰ ਨੂੰ ਭੰਡਾਰ ਸੌਦਾ ਰੱਖਣ ਵਾਲਾ ਥਾਂ ਬਣਾ। ਸੁਰਤ ਸੋਚ ਭਾਂਡਸਾਲ, ਉਸ ਨਾਮ ਰੂਪ ਵਕਤ ਨੂੰ ਸੋਨੇ ਨੂੰ ਰੱਖ। ਨਾਮ ਦੇ ਵਣਜਾਰਿਆਂ ਸਤ ਸੰਗੀਆਂ ਸੰਤਾਂ ਨਾਲ ਮਿਲ ਕੇ ਨਾਮ ਦਾ ਵਣਜ ਵਪਾਰ ਕਰ। ਮਨ ਵਿੱਚ ਇਸ ਵਣਜ ਦਾ ਲਾਭ ਲੈ ਕੇ ਖੁਸ਼ ਹੋ, ਕਿਉਂਕਿ ਮੇਰੀ ਵਪਾਰਕ ਜ਼ਿੰਦਗੀ ਵਿੱਚ ਆਤਮ ਵਪਾਰ ਵੀ ਲਾਹੇਵੰਦ ਹੋ ਰਿਹਾ ਹੈ। ਕਿਉਂਕਿ ਇਹ ਦੁਕਾਨਦਾਰੀ ਦਾ ਕੰਮ ਜਿਹੜਾ ਇਹ ਹਿਰਦੇ ਦੇ ਵਿੱਚ ਆਪਾਂ ਨਾਮ ਨੂੰ ਸੌਦੇ ਦੀਆਂ ਤਹਿਆਂ ਲਾ ਲਾ ਕੇ ਨਾਮ ਦੇ ਨਾਲ ਜਪ ਜਪ ਕੇ ਕਹਿੰਦੇ ਇਹਨੂੰ ਭਰਨਾ। ਤੇ ਗੁਰੂ ਪਿਆਰਿਓ, ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਹੇ ਭਾਈ, ਜੇ ਤੂੰ ਘੋੜਿਆਂ ਦਾ ਵਪਾਰ ਕਰਨਾ, ਜੇ ਤੂੰ ਘੋੜਿਆਂ ਦੀ ਸੁਦਾਗਰੀ ਕਰਨੀ ਹੈ ਤਾਂ ਇਸ ਤਰ੍ਹਾਂ ਕਰ, ਧਾਰਮਿਕ ਪੁਸਤਕਾਂ ਦਾ ਉਪਦੇਸ਼ ਸੁਣਿਆ ਕਰ, ਇਹ ਸੁਦਾਗਰੀ ਕਰ ਅਤੇ ਘੋੜੇ ਸੱਚ ਦੇ ਲੈ ਕੇ ਚੱਲ। ਜੀਵਨ ਦੇ ਸਫ਼ਰ ਲਈ ਚੰਗਿਆਈਆਂ ਨੇਕੀਆਂ ਖਰਚ ਆਪਣੇ ਪੱਲੇ ਬੰਨ੍ਹ। ਹੇ ਮਨ, ਇਹ ਨੇਕੀਆਂ ਦਾ ਕੰਮ ਮਤਾ ਜਾਣਦਾ ਹੋਵੇਂ ਕਿ ਇਹ ਕੰਮ ਕੱਲ੍ਹ ਕਰ ਲਵਾਂਗਾ, ਕੱਲ੍ਹ ਤੇ ਭਰੋਸਾ ਨਾ ਕਰੀਂ। ਇਸ ਤਰ੍ਹਾਂ ਦੀ ਸੁਦਾਗਰੀ ਦਾ ਫਲ ਕੀ ਹੋਵੇਗਾ ਕਿ ਤੂੰ ਨਿਰੰਕਾਰ ਦੇ ਦੇਸ਼ ਜਾਵੇਂਗਾ ਤੇ ਉੱਥੇ ਵਾਹਿਗੁਰੂ ਸਰੂਪ ਦੀ ਪ੍ਰਾਪਤੀ ਦਾ ਸੁੱਖ ਮਾਣੇਗਾ। ਹੇ ਭਾਈ, ਜੇ ਤੂੰ ਚਾਕਰੀ ਕਰਨੀ ਹੈ ਤਾਂ ਗੁਰੂ ਨਾਨਕ ਦੇ ਦਰ ਦੀ ਕਰ।
ਸਾਧ ਸੰਗਤ ਦੀ ਸੇਵਾ ਕਰ। ਜੇ ਤੂੰ ਨੌਕਰੀ ਕਰਨੀ ਆ ਤਾਂ ਇਸ ਤਰ੍ਹਾਂ ਦੀ ਕਰ, ਚਿੱਤ ਲਾ ਕੇ ਪ੍ਰਭੂ ਦੀ ਚਾਕਰੀ ਕਰ, ਨਾਮ ਨੂੰ ਮੰਨ ਕੇ ਭਾਵ ਧਿਆਨ ਲਾ ਕੇ ਨਾਮ ਸਿਮਰਨ ਕਰਨ ਰੂਪ ਇਹ ਕੰਮ ਕਰ। ਬੁਰਿਆਈਆਂ ਨੂੰ ਭਾਵ ਮਾੜੇ ਕਰਮਾਂ ਨੂੰ ਰੋਕ ਕੇ ਇਹ ਦੌੜ ਭੱਜ ਕਰ ਤਾਂ ਹਰ ਕੋਈ ਤੈਨੂੰ ਧੰਨ ਧੰਨ ਆਖੇਗਾ, ਭਾਵ ਕਿ ਤੇਰੀ ਸ਼ਲਾਘਾ ਕਰੇਗਾ। ਨਾਨਕ ਗੁਰੂ ਜੀ ਉਚਾਰਨ ਕਰਦੇ ਹਨ ਕਿ ਹੇ ਭਾਈ, ਫਿਰ ਉਹ ਪ੍ਰਮਾਤਮਾ ਵਾਹਿਗੁਰੂ ਦੀ ਪ੍ਰਾਪਤੀ ਹੋਵੇਗੀ। ਉਹ ਪਰਮਾਤਮ ਦੇਵ ਜੀ ਤੇਰੇ ਆਤਮਾ ਨੂੰ ਆਪਣੇ ਵਿੱਚ ਮੇਲ ਮੇਲਣਗੇ। ਤੇ ਮਹਾਰਾਜ ਕਹਿੰਦੇ ਭਾਈ, ਜਿਹੜੀ ਵੀ ਚਾਕਰੀ ਕਰਨੀ ਹੈ ਨਾ, ਉਹ ਗੁਰੂ ਨਾਨਕ ਦੇ ਦਰ ਦੀ ਕਰ, ਗੁਰੂ ਨਾਨਕ ਦੀ ਕਰ, ਜਿਹਦੇ ਨਾਲ ਤੇਰਾ ਭਲਾ ਹੋ ਜਾਵੇਗਾ। ਤੇ ਗੁਰੂ ਮਹਾਰਾਜ ਕਹਿੰਦੇ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਕਹਿੰਦੇ ਇਹਦੇ ਨਾਲ ਗਰੀਬੀ ਜਦੋਂ ਤੇਰੇ ਕੋਲੇ ਹੋਵੇਗੀ, ਮਨ ਨੀਵਾਂ ਹੋਵੇਗਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਕਿਰਪਾ ਕਰਕੇ ਤੇਰੇ ਭੰਡਾਰੇ ਭਰ ਦੇਣਗੇ। ਗੁਰੂ ਪਿਆਰਿਓ, ਤੇਰੀ ਚਾਕਰੀ ਕੀਤੀ ਹੋਈ, ਸੇਵਾ ਕੀਤੀ ਹੋਈ ਇਹ ਲੇਖੇ ਵਿੱਚ ਲਾ ਦੇਣਗੇ। ਜਪਿਆ ਹੋਇਆ ਨਾਮ ਵਾਹਿਗੁਰੂ ਦੇ ਬੇੜੇ ਤੇ ਚੜ੍ਹਾ ਕੇ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਫਿਰ ਪਾਰ ਉਤਰ ਜਾਵੇਂਗਾ। ਇਸ ਵਾਸਤੇ ਵਾਹਿਗੁਰੂ ਕਿਰਪਾ ਕਰੇ। ਇਹ ਜਿਹੜੀ ਚਾਕਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਰਸਾਣੀ ਦੱਸੀ ਹੈ, ਦੁਕਾਨਦਾਰੀ ਦੱਸੀ ਹੈ, ਤੇ ਗੁਰੂ ਪਿਆਰਿਓ ਸਤਿਗੁਰ ਦੀ ਉਪਦੇਸ਼ ਨੂੰ ਗ੍ਰਹਿਣ ਕਰਕੇ ਉਸ ਦੇ ਉਪਦੇਸ਼ ਤੇ ਚੱਲ ਕੇ ਆਪਾਂ ਸਦਾ ਲਈ ਸੁੱਖ ਪਾਵਾਂਗੇ। ਤੇ ਗੁਰੂ ਪਿਆਰਿਓ ਮਹਾਰਾਜ ਕਿਰਪਾ ਕਰੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਯੋਗ ਨੇ। ਬੇਨਤੀ ਚਰਨਾਂ ਸਾਰੀ ਸੰਗਤ ਦੇ ਹੈ ਭਾਈ, ਜਿਹੜੀ ਵੀ ਕਥਾ ਤੁਸੀਂ ਨਵੀਂ ਸੁਣਦੇ ਹੋ ਉਹਨੂੰ ਮਨ ਲਾ ਕੇ ਸੁਣਿਆ ਕਰੋ, ਤਨ ਲਾ ਕੇ ਗੁਰੂ ਦੇ ਦਰਸ਼ਨ ਕਰਿਆ ਕਰੋ, ਸੇਵਾ ਕਰਕੇ। ਗੁਰੂ ਪਿਆਰਿਓ, ਤੁਸੀਂ ਸੇਵਾ ਕਿਹੜੀ ਕਰਨੀ ਹੈ? ਇਹਨੂੰ ਲਾਇਕ, ਕਥਾ ਨੂੰ ਸ਼ੇਅਰ ਅਤੇ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਭਾਈ। ਇਹੀ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।